ਹੈਲੋ, ਹਾਂਜੀ, SAT SHREE AAKAL ji ਸਾਰਿਆਂ ਨੂੰ। life of amandeep ਤੇ ਤੁਹਾਡਾ ਸਵਾਗਤ ਹੈ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਠੰਡ ਬਹੁਤ ਜ਼ਿਆਦਾ ਹੈ, ਪਲੀਜ਼ ਆਪਣਾ ਜ਼ਰੂਰ ਧਿਆਨ ਰੱਖਿਓ। ਦੇਖੋ, ਮੈਨੂੰ 15-20 ਦਿਨ ਹੋ ਗਏ, ਹਜੇ ਵੀ ਮੈਂ ਚੰਗੀ ਤਰ੍ਹਾਂ ਠੀਕ ਨਹੀਂ ਹੈਗੀ। ਤੇ ਲਓ ਜੀ, ਆਪਣਾ ਕੰਮ ਕਾਰ ਨਿਬੜ ਗਏ, 8:30 ਹੋ ਗਏ, ਬੱਚੇ ਵੀ ਚਲੇ ਗਏ ਸਕੂਲ ਤੇ ਰੋਟੀ ਪਾਣੀ ਸਾਰਾ ਕੁਛ ਮੈਂ ਸਾਰਾ ਰਸੋਈ ਦਾ ਕੰਮ ਨਿਬੇੜਤਾ, ਭਾਂਡੇ ਮਾਂਜਤੇ, ਮੈਂ ਝਾੜੂ ਵੀ ਲਾਤਾ। ਤੇ ਦੇਖੋ, ਇੱਧਰੋਂ ਵੀ ਮੈਂ ਸਾਰਾ ਕੰਮ ਨਿਬੇੜਤਾ, ਸਾਰੀ ਸਾਫ਼ ਸਫਾਈ ਕਰਤੀ। ਤੇ ਚਲੋ ਜੀ, ਮੈਂ ਜਾਣਾ ਪਿੰਡ। ਅੱਜ ਮੈਂ ਬੱਸ ਚੜ੍ਹ ਕੇ ਜਾਊਂਗੀ ਪਹਿਲੀ ਵਾਰ। ਬਸ ਚਲੋ ਅੱਗੇ ਵੀ ਮੈਂ ਬੱਸ ਚੜ੍ਹਦੀ ਹਾਂ, ਪਰ ਅੱਜ ਮੈਂ ਪਿੰਡ ਪਹਿਲੀ ਵਾਰ ਬੱਸ ਚੜ੍ਹ ਕੇ ਜਾਊਂਗੀ, ਉਹ ਵੀ ਪਹਿਲੀ ਵਾਰ ਇਕੱਲੀ ਜਾਊਂਗੀ। ਨਹੀਂ, ਮੈਂ ਹਮੇਸ਼ਾ ਖੁਸ਼ੀ ਦੇ ਪਾਪਾ ਨਾਲ ਜਾਂਦੀ ਸੀ। 17-18 ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ, ਮੈਂ ਹਮੇਸ਼ਾ ਇਹਨਾਂ ਦੇ ਨਾਲ ਗਈ ਸੀ ਪਿੰਡ। ਤੇ ਅੱਜ ਮੈਂ ਇਕੱਲੀ ਜਾਂਦੀ ਹਾਂ। ਤੇ ਚਲੋ ਜੀ, ਠੀਕ ਆ, ਆਪਾਂ ਪਿੰਡ ਜਾ ਕੇ ਮਿਲਦੇ ਹਾਂ। ਤੇ ਬੱਸ ਨਾ ਲੰਘ ਜਾਵੇ, ਉਹ ਤਾਂ ਚਲੋ ਬੱਸ ਆਪਣੇ ਜਮੀ ਦਰ ਦੇ ਸਾਹਮਣੇ ਖੜ੍ਹਦੀ ਆ, ਉੱਥੇ ਚੱਲ ਜਾਂਗੇ। ਤੇ ਚਲੋ ਇੱਧਰੋਂ ਵੀ ਮੈਂ ਦੇਖੋ ਸਾਰੀ ਚੱਕ ਧਰ ਕਰਤੀ, ਰੁਮਾਲ ਮੈਂ ਪਾਇਆ, ਪਰਸ ਤਿਆਰ ਆ। ਇੱਧਰੋਂ ਵੀ ਸਾਰਾ ਕਰਤਾ, ਚੱਕ ਧਰ ਕਰਤੀ। ਤੇ ਗੇਟ ਖੁੱਲ੍ਹਾ ਹਜੇ, ਗੇਟ ਲਾਉਣਾ ਸੀ ਮੈਂ। ਤੇ ਦੇਖੋ ਇੱਧਰੋਂ ਵੀ ਕੰਮ ਮੈਂ ਮੁਕਾ ਤਾ। ਤੇ ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਫਿਰ ਮਿਲਦੇ ਆ। ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਤੇ ਲਓ ਜੀ, ਆਪਾਂ ਘਰੇ ਪਹੁੰਚ ਗਏ ਹਾਂ। ਬੱਸ ਉਤਰਨ ਸਾਰ ਬਸ ਮੈਨੂੰ ਨਾਲ ਦੀ ਨਾਲ ਆਟੋ ਮਿਲ ਗਿਆ ਸੀਗਾ। ਤੇ ਬਸ ਫੇਰ ਤਾਂ 5-10 ਕੁ ਮਿੰਟਾਂ ਦੀ ਬਾਟ ਆ ਸਾਡੇ ਘਰ ਤੋਂ। ਅਤੇ ਚਲੋ ਜੀ, ਇਹ ਮੇਰੀ ਭਾਬੀ ਕੱਢਦੀ ਆ ਸੂਟ, ਉਹ ਮੈਂ ਦੇਖਦੀ ਸੀਗੀ। ਮੈਂ ਟਰਾਈ ਜੀ ਕਰਕੇ ਦੇਖਦੀ ਸੀ, ਪਰ ਮੈਥੋਂ ਕੁਛ ਨਹੀਂ ਹੋਇਆ ਹੈਗਾ। ਅਤੇ ਵੈਸੇ ਇਹ ਬਹੁਤ ਨਿਗਾਹ ਵਾਲਾ ਕੰਮ ਸੀਗਾ।
ਅਤੇ ਚਲੋ ਜੀ, ਇਹ ਭਾਬੀ ਲੱਗੀ ਹੋਈ ਸੀ ਕੱਢਣ ਜਦੋਂ ਮੈਂ ਗਈ ਸੀ। ਅਤੇ ਫਿਰ ਚਲੋ ਮੈਂ ਉਹਨਾਂ ਨੇ ਮੇਰੇ ਨਾਲ ਜਾਣਾ ਸੀਗਾ ਸਾਗ ਲੈਣ, ਅਤੇ ਚਲੋ ਉਹ ਫਿਰ ਹਟ ਗਏ ਅਤੇ ਮੈਨੂੰ ਚਾਹ ਪਾਣੀ ਕਰਕੇ ਦਿੱਤਾ ਅਤੇ ਨਾਲ ਦਮਾ ਦਮ ਲਾਇਆ ਝਾੜੂ, ਕਿਉਂਕਿ ਫਿਰ ਇਹਨਾਂ ਨੇ ਵੀ ਮੇਰੇ ਨਾਲ ਜਾਣਾ ਸੀ, ਮੰਮੀ ਅਤੇ ਭਾਬੀ ਨੇ ਜਾਣਾ ਸੀਗਾ ਮੇਰੇ ਨਾਲ ਸਾਗ ਤੋੜਨ। ਇਹ ਕਹਿੰਦੇ ਵੀ ਚੱਲ ਹੈ ਨਾ ਤੇਰੇ ਲਾਹੇ ਨਾਲ ਅਸੀਂ ਵੀ ਸਾਗ ਧਰ ਲਾਂਗੇ, ਕਿਉਂਕਿ ਮੰਮੀ ਦੀ ਨਿਗ੍ਹਾ ਆਪਰੇਸ਼ਨ ਹੋਇਆ ਹੋਇਆ, ਉਹਦੇ ਕਰਕੇ ਚਲੋ ਹੈ ਨਾ ਇਕੱਲੇ ਜਿਹੇ ਨੂੰ ਔਖਾ ਹੋ ਜਾਂਦਾ। ਅਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਸਾਗ ਲੈਣ। ਇਹ ਸਾਡੇ ਨਾ ਘਰ ਦੇ ਲਵੇ ਸਾਲ ਵਾਂਗੂ ਹੋ ਗਿਆ ਕੰਮ ਚੱਲਦੇ ਨੂੰ। ਇਹਨਾਂ ਨੇ ਬਹੁਤ ਵੱਡੀ ਕੋਠੀ ਪਾਈ ਸੀ, ਬਹੁਤ ਸੋਹਣੀ, ਅਤੇ ਮੈਂ ਤਾਂ ਉਹੀ ਦੇਖਦੀ ਸੀਗੀ। ਅਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਸਾਗ ਲੈਣ। ਇੱਧਰ ਇਹਨਾਂ ਦੇ ਲੱਗੇ ਹੋਏ ਸੀ ਕੰਮ ਅਤੇ ਮੰਮੀ ਹੁਣੀ ਲੱਗ ਗਏ ਸੀਗੇ ਕੁੰਡੇ ਜਿੰਦੇ ਲਾਉਣ। ਅਤੇ ਚਲੋ ਜੀ, ਹੁਣ ਆਪਾਂ ਸਾਗ ਲੈਣ ਚੱਲਦੇ ਹਾਂ।
ਆਪਾਂ ਪੱਲੀਆਂ ਲਾਉਣੀਆਂ ਨੇ ਮੰਮੀ, ਊਂ ਖੜੇ ਖੜੇ ਨਿਗਾਹ ਲਾ ਲਿਓ, ਕਹਿੰਦੇ ਨਿਗਾਹ ਲਾ ਕੇ। ਆਂਟੀ ਨੂੰ ਹਾਕ ਮਾਰ ਲਈ, ਮੈਂ ਤੁਹਾਨੂੰ ਦੱਸ ਦੇ ਜਿਹੜਾ
ਇੱਧਰ ਨੂੰ ਪ੍ਰਾਈਵੇਟ ਬੱਸਾਂ ਘੱਟ ਨੇ ਹਨਾ,
ਇੱਧਰ ਨੂੰ ਤਾਂ ਕੋਈ ਨਹੀਂ ਹੈ, ਇੱਕ ਆ ਬੱਸ ਪ੍ਰਾਈਵੇਟ
ਉਧਰ ਸਾਡੇ ਨੇ ਤਾਂ ਬਹੁਤ ਲੱਗੀਆਂ ਹੋਈਆਂ ਨੇ।
ਮਾਰ ਲਾ ਇੱਕ ਆ ਬੱਸ, ਉਹ ਵੀ ਸਵੇਰੇ ਜਾ। ਇੱਧਰ ਤਾਂ ਨਹੀਂ ਪ੍ਰਾਈਵੇਟ ਹੈਗੀ ਕੋਈ, ਉੱਧਰ ਤੁਹਾਡੇ ਪ੍ਰਾਈਵੇਟ ਜ਼ਿਆਦੇ ਨੇ। ਤੋੜੀਏ ਤਾਂ ਤੋੜ ਲਓ ਥੋੜਾ ਜਿਹਾ ਉੱਥੇ। ਸਾਗ ਤੋੜਿਆ ਮੈਂ।
ਇਹਦੇ ਨਾਲ ਤਾਂ ਪਤੀਲਾ ਭਰ ਜੂ।
ਮੇਰੇ ਵਾਲਾ ਤਾਂ ਭਰੇ।
ਅਤੇ ਲਓ ਜੀ, ਆਪਾਂ ਆ ਗਏ ਸੀਗੇ ਸਾਗ ਤੋੜਨ। ਸਾਗ ਵੀ ਬਸ ਆਪਣੇ ਘਰ ਦੇ ਨਾਲ ਹੀ ਸੀਗਾ, ਸਾਡੇ ਇਹ ਗੁਆਂਢੀ ਨੇ ਆਂਟੀ ਕੇ, ਅਤੇ ਬਸ ਇਹਨਾਂ ਦੇ ਆਂਟੀ ਕੇ ਬੀਜਿਆ ਹੋਇਆ ਸੀਗਾ ਸਾਗ। ਬਹੁਤ ਸੋਹਣਾ ਸਾਗ ਸੀਗਾ, ਕੱਚਾ ਕੱਚਾ ਬਹੁਤ ਸੋਹਣਾ ਗੰਦਲਾਂ ਵਾਲਾ ਸਾਗ ਸੀ। ਅਸੀਂ ਨਾਲੇ ਗੱਲਾਂ ਬਾਤਾਂ ਕਰੀਆਂ, ਨਾਲੇ ਹੱਸੀ ਖੇਡੀ ਗਏ। ਅਸੀਂ ਨਣਦ ਭਰਜਾਈ ਨੇ ਬਹੁਤ ਅਸੀਂ ਤਾਂ ਹੱਸੀਆਂ ਗੱਲਾਂ ਕਰ ਕਰ, ਅਤੇ ਨਾਲੇ ਅਸੀਂ ਤੋੜਿਆ ਸਾਗ। ਬਹੁਤ ਵਧੀਆ ਜੀਅ ਲੱਗਿਆ ਖੇਤ 'ਚ ਆ ਕੇ, ਨਾਲੇ ਸਾਗ ਤੋੜ ਲਿਆ, ਨਾਲੇ ਅਸੀਂ ਹੱਸੀਆਂ ਖੇਡੀਆਂ ਗਈਆਂ। ਅਤੇ ਮੰਮੀ ਤੋਂ ਕਦੇ ਕਦੇ ਸਾਡੇ ਗਾਲਾਂ ਵੀ ਪੈ ਜਾਂਦੀਆਂ ਸੀਗੀਆਂ, ਨਾਲੇ ਅਸੀਂ ਸਾਗ ਤੋੜਦੀਆਂ ਸੀਗੀਆਂ ਅਤੇ ਨਾਲ ਦੀ ਨਾਲ ਅਸੀਂ ਕਰਦੀਆਂ ਸੀਗੀਆਂ ਗੱਲਾਂ ਬਾਤਾਂ। ਅਤੇ ਚਲੋ ਜੀ, ਹੁਣ ਆਪਾਂ ਦਮਾ ਦਮ ਸਾਗ ਤੋੜ ਲੈਂਦੇ ਹਾਂ। ਮੰਮੀ ਤਾਂ ਵੈਸੇ ਬਹੁਤ ਛੇਤੀ ਛੇਤੀ ਸਾਗ ਤੋੜ ਲੈਂਦੇ ਨੇ, ਸੱਤ ਦੋਨਾਂ ਜਾਣੀਆਂ ਤੋਂ ਹੌਲੀ ਹੌਲੀ ਸਾਗ ਤੋੜਿਆ ਗਿਆ, ਸਾਨੂੰ ਬਹੁਤ ਟਾਈਮ ਲੱਗ ਗਿਆ ਸੀਗਾ। ਪਰ ਪਤਾ ਅਸੀਂ ਹੱਸਦੀਆਂ ਵੱਧ ਸੀ, ਅਸੀਂ ਸਾਗ ਘੱਟ ਤੋੜਦੀਆਂ ਸੀਗੀਆਂ, ਉਹਦੇ ਕਰਕੇ ਕਦੇ ਕਦੇ ਨਾ ਮੰਮੀ ਤੋਂ ਸਾਡੀ ਗਾਲਾਂ ਵੀ ਪੈ ਜਾਂਦੀਆਂ ਸੀਗੀਆਂ, ਉਹਦੇ ਨਾਲ ਹੀ ਅਸੀਂ ਹੱਸੀ ਖੇਡੀ ਗਏ। ਅਤੇ ਚਲੋ ਜੀ, ਵੈਸੇ ਬਹੁਤ ਵਧੀਆ ਜੀਅ ਲੱਗਿਆ। ਅਤੇ ਚਲੋ ਆਪਾਂ ਹੁਣ ਸਾਗ ਤੋੜ ਲੈਂਦੇ ਹਾਂ। ਅਸੀਂ ਲਿਫਾਫੇ ਲੈ ਕੇ ਆਈਆਂ ਸੀਗੀਆਂ, ਕਿਉਂਕਿ ਫਿਰ ਮੈਂ ਹੈ ਨਾ ਲਿਫਾਫੇ 'ਚ ਪਾ ਕੇ ਲੈ ਕੇ ਜਾਣਾ ਸੀਗਾ। ਅਤੇ ਚਲੋ ਜੀ, ਹੁਣ ਆਪਾਂ ਫਿਰ ਘਰੇ ਚੱਲਦੇ ਹਾਂ। ਘਰੇ ਜਾ ਕੇ ਮੰਮੀ ਸਮਾਰ ਦੇਣਗੇ ਸਾਰਾ ਸਾਗ, ਅਤੇ ਮੈਂ ਫਿਰ ਸਾਰਾ ਸਾਗ ਇੱਥੇ ਚੀਰ ਕੇ ਲਿਜਾਣਾ, ਫਿਰ ਮੈਨੂੰ ਆਸਾਨੀ ਰਹੂਗੀ। ਅਤੇ ਚਲੋ ਜੀ, ਹੁਣ ਆਪਾਂ ਦਮਾ ਦਮ ਪਹਿਲਾਂ ਸਾਗ ਤੋੜ ਲੈਂਦੇ ਹਾਂ।
ਤੈਨੂੰ ਤਾਂ ਵੀਡੀਓ ਬਣਾਉਣ ਦੀ ਪਈ ਹੋਈ ਹੈ, ਤੈਨੂੰ ਸਾਗ ਦੀ ਥੋੜੀ।
ਮੰਮੀ ਤੁਸੀਂ ਇਹਨਾਂ ਨੇ ਹੁਣੀ ਕਿਤੇ ਪਾਣੀ ਦਿੱਤਾ ਹੋਊਗਾ।
ਮੇਰਾ ਪੈਰ ਗਿਆ।
ਮੇਰੇ ਤਾਂ ਆਪ ਮੇਰੀ ਜਰਾਬਾਂ ਲਿਬੜ ਗਈਆਂ ਸਾਰੀਆਂ।
ਆ ਦੇਖੋ।
ਮੈਂ ਤਾਂ ਕਿਹਾ ਕਿਤੇ ਤੂੰ ਜਰਾਬਾਂ ਲਾ ਹੀ ਆਈ।
ਕੌਣ ਲਾ ਹੁਣ ਤਾਂ ਠੰਡ ਵਾਲੀ ਲੱਗਦੀ ਹੈ।
ਪੈਰਾਂ ਨੂੰ ਤਾਂ ਮੇਰੀ ਵੀ ਠੰਡ ਲੱਗਦੀ ਹੈ, ਪੈਰਾਂ ਨੂੰ ਤਾਂ ਮੈਂ ਵੀ ਨਹੀਂ ਛੇਤੀ ਲਾਉਂਦੀ ਹੁੰਦੀ ਜਰਾਬਾਂ। ਹਜੇ ਧੁੱਪੇ ਬੈਠੀ, ਵਿਹੜੇ 'ਚ ਬੈਠੀ ਮੈਂ ਤਾਂ ਲਾ ਦਿੰਦੀ ਹੁੰਦੀ ਆ।
ਮੈਨੂੰ ਲੱਗਦੀ ਨਹੀਂ ਉਹਦੇ ਉਹਦੇ ਹੱਥ ਬਣੀ ਹੋਈ। ਹੁਣ ਤਾਂ ਨਹੀਂ ਲੱਗਦੀ
ਹਜੇ ਆਹ ਪੱਤਾ ਪੱਤਾ ਹੀ ਆ ਹਨਾ।
ਉਹਨਾਂ ਆਟੋ ਜਾਂਦਾ।
ਹਜੇ ਕਹਿੰਦੇ ਸਾਡੀ ਪੰਜੀਰੀ ਰਲਾ ਦੇ, ਕਹਿੰਦੀ ਨਾਲੇ ਆਟੋ ਜਾਂਦਾ। ਦੇਖ ਜਦ ਮੈਂ ਜਾਣਾ ਉਹ ਫੇਰ ਨਹੀਂ ਆਟੋ ਮਿਲਣਾ। ਇੱਕ ਫੋਟੋ ਖਿੱਚ ਇੱਕ ਫੋਟੋ
ਹਾਂ, ਨਹੀਂ ਫੇਰ ਨਹੀਂ ਮਿਲਦੇ ਹੈਗੇ।
ਪਿੰਡ ਦੇ, ਇਹ ਤਾਂ ਪਿੰਡ ਦੇ ਨੇ, ਪਿੰਡੋਂ ਜਾਂਦਾ
ਮਾੜੇ ਜਿਹੇ ਸਿੱਧੇ ਹੋਣਗੇ ਫਿਰ ਖਿੱਚਣਾ।
ਐਂ ਖਿੱਚ ਦੇ।
ਖਿੱਚ ਤੇ ਖੜ ਜਾ, ਇੱਥੇ ਖੜੇ ਰਹਿ।
ਜਾਂ ਤਾਂ ਬੂਥਾ ਇੱਧਰ ਨੂੰ ਕਰ ਲਾ।
ਖਿੱਚਤੀਆਂ, ਦੇਖੀ ਜਾਇਓ ਬਾਅਦ ਚ।
ਖੜ ਜਾ, ਹੁਣ ਦੂਸਰੀ ਬਣਾਈ। ਮੰਮੀ ਇਹ ਚੁੰਨੀ ਸਿੱਟੀ ਉਰੇ ਮੇਰੀ।
ਦੇਖੋ ਸਾਡੇ ਲਿਫਾਫੇ ਭਰੇ ਹੋਏ।
ਤੇ ਲਓ ਜੀ ਆਪਾਂ ਘਰੇ ਆ ਗਏ ਹਾਂ। ਘਰੇ ਆ ਕੇ ਮੰਮੀ ਨੇ ਸਾਰਾ ਸਾਗ ਸਮਾਰਤਾ ਸੀਗਾ, ਕਿਉਂਕਿ ਮੈਂ ਮੰਮੀ ਉਹਨੇ ਆਪਣੇ ਵਾਸਤੇ ਵੀ ਸਾਗ ਲੈ ਕੇ ਆਏ ਸੀ। ਫਿਰ ਚਲੋ ਮੰਮੀ ਨੇ ਹੈ ਨਾ ਬੈਠੇ ਬੈਠੇ ਨੇ ਸਾਗ ਸਮਾਰਤਾ, ਮੈਂ ਥੋੜ੍ਹਾ ਜਿਹਾ ਮੈਂ ਲੱਗ ਗਈ ਸੀਗੀ ਨਾਲ, ਅਤੇ ਫਿਰ ਮੈਂ ਵਾਪਸ ਘਰੇ ਜਾਣਾ ਸੀਗਾ ਅਤੇ ਭਾਬੀ ਲੱਗ ਗਈ ਸੀ ਖਾਣੇ ਦੀ ਤਿਆਰੀ ਕਰਨ, ਅਤੇ ਅਸੀਂ ਦਮਾ ਦਮ ਸਾਗ ਸਮਾਰਿਆ ਅਤੇ ਫਿਰ ਮੈਂ ਸਾਗ ਚੀਰਿਆ ਅਤੇ ਨਾਲ ਦੀ ਨਾਲ ਮੈਂ ਰੋਟੀ ਖਾਧੀ। ਰੋਟੀ ਖਾ ਕੇ ਸਾਗ ਚੀਰ ਕੇ ਅਤੇ ਚਲੋ ਜੀ ਹੁਣ ਆਪਾਂ ਚੱਲ ਲੈਣਾ ਵਾਪਸ ਆਪਣੇ ਘਰੇ। ਅਤੇ ਮੈਨੂੰ ਆਏ ਸੀਗੇ, ਮੈਂ ਕਿਹਾ ਚਲੋ ਹੈ ਨਾ ਟਾਈਮ ਜਿਹੇ ਨਾਲ, ਕੁਛ ਠੰਡ ਵੀ ਬਹੁਤ ਜ਼ਿਆਦਾ ਆ, ਕੁਛ ਅੱਜ ਨਾ ਮੇਰੇ ਸਿਰ ਵੀ ਥੋੜ੍ਹਾ ਥੋੜ੍ਹਾ ਜਿਹਾ ਦੁਖੀ ਜਾਂਦਾ ਸੀਗਾ, ਪਰ ਚਲੋ ਸਿਰ ਤਾਂ ਦੁਖਦਾ ਸੀਗਾ, ਪਰ ਬਹੁਤ ਵਧੀਆ ਜੀਅ ਲੱਗਿਆ, ਹਾਸਾ ਮਜ਼ਾਕ ਵੀ ਸਾਡਾ ਬਹੁਤ ਵਧੀਆ ਕਰੀ ਗਏ ਹਾਂ ਅਸੀਂ।
ਆਉਂਦਾ ਆਟੋ ਕੋ ਖੜਾ
ਆਉਂਦਾ ਆ ਆ ਗਿਆ।
ਫਿਰ ਉਰੀ ਖੜ ਜਾਂਦੇ।
ਹੋਰ ਉਰੀ ਖੜ ਜਾਓ ਹਨਾ।
ਜ਼ਰੂਰੀ ਉਹ ਕਰਾਂਗੇ, ਦੇਖ ਲਾਂਗੇ ਕਿ ਜਗ੍ਹਾ ਹੋਈ ਵਿੱਚ।
ਮੈਨੂੰ ਤਾਂ ਬੱਸ ਤੇ ਨਹੀਂ ਭੇਜ ਕੇ ਤੇ ਮੈਂ ਬਿਠਾ ਤਾ ਸੀ ਡਰਾਈਵਰ ਨੇ, ਕਹਿੰਦਾ ਪੁੱਤ ਇੱਥੇ ਨੂੰ ਆ ਜਾ, ਪੁੱਤ ਇੱਥੇ ਨੂੰ ਆ ਜਾ। ਮੈਂ ਵੀ ਇੱਥੇ ਬਿਠਾ ਲਿਆ।
ਆਟੋ ਦੀ, ਆਟੋ ਦੀ।
ਨਾ, ਆਟੋ ਵਾਲਾ ਤਾਂ ਪੂਰਾ ਫੋਨ ਫੋਨ ਕਰਾ ਫੋਨ ਲਿਆ।
ਕੁਛ ਨਹੀਂ ਹੁੰਦਾ। ਇੱਥੇ ਦੀ ਬਣਾ ਦੇ।
ਲਿਆ।
ਪਹਿਲਾਂ ਦੇਖ ਲਾ ਵੀ ਸਵਾ ਜਗ੍ਹਾ ਹੈਗੀ ਆ ਵਿੱਚ।
ਤੇ ਲਓ ਜੀ, ਆਪਾਂ ਆਟੋ 'ਚ ਬੈਠ ਗਏ ਹਾਂ। ਹੁਣ ਆਪਾਂ ਧੁੱਪੇ ਧੁੱਪੇ ਚੱਲਦੇ ਹਾਂ ਆਪਣੇ ਘਰ ਨੂੰ ਵਾਪਸ, ਨਹੀਂ ਤਾਂ ਫਿਰ ਬਾਹਲਾ ਕੁਵੇਲਾ ਹੋ ਜਾਊਗਾ। ਤੇ ਬਸ ਘਰੋਂ ਬਾਹਰ ਨਿਕਲਦੇ ਹਾਂ ਸੀ, ਮੈਨੂੰ ਮਿਲ ਗਿਆ ਸੀਗਾ ਆਟੋ, ਕਿਉਂਕਿ ਸ਼ਹਿਰ ਦੇ ਲਾਗੇ ਹੀ ਆਪਣਾ ਪਿੰਡ ਆ। ਬਸ ਆਟੋ ਆਉਂਦੇ ਜਾਂਦੇ ਰਹਿੰਦੇ ਨੇ ਨੇੜੇ ਹੋਣ ਕਰਕੇ। ਤੇ ਚਲੋ ਜੀ, ਆਪਾਂ ਆ ਗਏ ਹਾਂ ਗਰੇਵਾਲ ਚੌਂਕ 'ਚ। ਇੱਥੋਂ ਆਪਾਂ ਨੂੰ ਆਪਣੇ ਪਿੰਡ ਦੀ ਵਾਲੀ ਬੱਸ ਮਿਲ ਜੂਗੀ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਚਲੋ ਜੀ, ਠੀਕ ਆ, ਓਕੇ ਬਾਏ। ਕਿੰਨੇ ਵਜੇ?
ਸ਼ਾਮ ਨੂੰ ਜਦੋਂ ਆਪਾਂ
ਤੇ ਵੀ ਹੁਣ ਵਾਪਸ ਪਏ ਤਾਂ
ਹਾਂ ਕਹਿ ਦਿੰਦੇ ਪਾਣੀ ਪੀ ਕੇ ਲੱਗੇ।
ਉਹ ਤਾਂ ਖਬਰ ਨਹੀਂ ਆਉਂਦੀ।
ਮੈਂ ਤਾਂ ਦੇਖਿਆ ਮੋਬਾਈਲ ਤੇ ਦੇਖਿਆ ਸੀ।